ਪੰਜਾਬ ਤਿਹਾਰਾਂ ਦੀ ਧਰਤੀ ਹੈ ਪੰਜਾਬੀ ਸੱਭਿਆਚਾਰ ਵਿੱਚ ਸੌਣ ਮਹੀਨੇ ਦੀ ਵਿਸ਼ੇਸ਼ ਮਾਤਾ ਹੈ ਸੌਣ ਮਹੀਨੇ ਵਿੱਚ ਤੀਆਂ ਦਾ ਤਿਹਾਰ ਬੜੇ ਹੀ ਚਾਵਾਂ ਨਾਲ ਮਨਾਇਆ ਜਾਂਦਾ ਹੈ ਜਿਸ ਵਿੱਚ ਮੁਟਿਆਰਾਂ ਗਿੱਧਾ ਭੰਗੜਾ ਬੋਲੀਆਂ ਅਤੇ ਪਿੰਗਾ ਝੂਟ ਕੇ ਇਸ ਤਿਹਾਰ ਨੂੰ ਮਨਾਉਂਦੀਆਂ ਹਨ ਇਸੇ ਤਰ੍ਹਾਂ ਸਾਨੇਵਾਲ ਦੁਸਹਿਰਾ ਗਰਾਊਂਡ ਵਿਖੇ ਲੋਕ ਸੱਭਿਆਚਾਰਕ ਸੱਤ ਵੱਲੋਂ ਤੀਆਂ ਸਾਨੇਵਾਲ ਦੀਆਂ ਰੌਣਕਾਂ ਦਾ ਤਿਹਾਰ ਤਹਿਤ ਮਨਾਇਆ ਗਿਆ ਇਸ ਮੌਕੇ ਤੇ ਦੂਰੋਂ ਨੇੜੇ ਚਲ ਕੇ ਆਈਆਂ ਬੀਬੀਆਂ ਮੁਟਿਆਰਾਂ ਤੇ ਕੁੜੀਆਂ ਦੇ ਵੱਲੋਂ ਗਿੱਦਾ ਬੋਲੀਆਂ ਘੋੜੀਆਂ ਫਿਟਣੀਆਂ ਸੁਹਾਗ ਦੇ ਸੱਭਿਆਚਾਰ ਗੀਤਾਂ ਕੇ ਨੱਚ ਟੱਪ ਕੇ ਮਨਾਇਆ ਗਿਆ ਲੋਕ ਸੱਭਿਆਚਾਰ ਸੱਤ ਦੇ ਮੁੱਖ ਪ੍ਰਬੰਧਕ ਮੈਡਮ ਜਤਿੰਦਰ ਕੋਰ ਸੰਧੂ ਅਤੇ ਮੈਡਮ ਸੁਖਵਿੰਦਰ ਕੋਰ ਸੰਧੂ ਨੇ ਦੱਸਿਆ ਕਿ ਇਹ ਤੀਆਂ ਦਾ ਤਿਹਾਰ ਪੁਰਾਣੇ ਸਮਿਆਂ ਨੂੰ ਦਰਸਾਉਂਦੇ ਹੁਆ ਪਿੰਗਾ ਝੂੜਦੀਆਂ ਬੀਬੀਆਂ ਮੰਝੇ ਉੱਪਰ ਲੱਗੇ ਸਪੀਕਰ ਚਰਖਾ ਚਾਟੀ ਮਧਾਣੀ ਢੀੜੀ ਚੱਕੀ ਦਰਿਆ ਤੇ ਹੋਰ ਚੀਜ਼ਾਂ ਨੂੰ ਵੀ ਦਰਸਾਇਆ ਗਿਆ ਐਸਐਮਐਲਏ ਦੀ ਸ਼ੁਰੂਆਤ ਅਫਤਾਰ ਆਨੰਦਪੁਰੀ ਵੱਲੋਂ ਐਂਕਰਿੰਗ ਕਰਕੇ ਕੀਤੀ ਗਈ ਮੈਂ ਪੂਰੀ ਕਰੂੰਗੀ ਆਕਲ ਕੇ ਆਪਾ ਵੀ ਮੈਂ ਰਿਆ ਕਰਵਾਉਣਾ ਨਾ ਕਰਵਾੜੀ ਕੰਦਨੇ ਤੂੰ ਗਲਗਲ ਵਰਗੀ ਮੈਨੂੰ ਬੜੀ ਪਸੰਦ ਨੇ ਤੂੰ ਗਲਗਲ ਵਰਗੀ ਮੈਨੂੰ ਬੜੀ ਪਸੰਦ ਨੇ ਚੱਕ ਲੋ ਸੋਣੇ ਮਹੀਨੇ ਵੀ ਪੈ ਜਾਂਦਾ ਸੋਣੇ ਮਹੀਨੇ ਸੋਹਣ ਦਾ ਘੋਟੇ ਘੋਟੇ ਕਾ ਨਹੀਂ ਮੈਰੀਆਂ ਤੇਰਾ ਤੀਰ ਆ ਜਰਾ ਅੱਜ ਸੋਣ ਦਾ ਮਹੀਨਾ ਵੀ ਕੱਲ ਸੰਗਰਾਮ ਵੀ ਆ ਭਾਤਨਾ ਮਹੀਨਾ ਸ਼ੁਰੂ ਹੋਣੇ ਹਾਂਜੀ ਗੁਰੇ ਆਈਦੜੀ ਦਾ ਦਿਨ ਮਨਾਇਆ ਕਿਸ ਤਰ੍ਹਾਂ ਮਨਾਇਆ ਕਿਵੇਂ ਇੰਜੋਏ ਕੀਤਾ ਬਹੁਤ ਵਧੀਆ ਪ੍ਰੋਗਰਾਮ ਮਨਾਇਆ ਵੀਰੇ ਅੱਜ ਸੌਣ ਦਾ ਆਸਤੇ ਸੀਗਾ ਤੇ ਅਸੀਂ ਇੱਕ ਅਚਾਨਕ ਹੀ ਰੱਖੀਆਂ ᱛੀਆਂ ਕਿਉਂਕਿ ਪਹਿਲਾਂ ਸਾਡਾ ਮਨ ਨਹੀਂ ਸੀਗਾ ਤੇ ਵੀ ਚਲੋ ਕੁਝ ਮਾਹੌਲ ਇਦਾਂ ਦਾ ਸੀਗਾ ਵੀ ਰੱਖੀਆਂ ਨਹੀਂ ਸੀ ਅਸੀਂ ᱛੀਆਂ ਤੇ ਫਿਰ ਜਿਆਦਾ ਫਿਰ ਬੀਬੀਆਂ ਭੈਣਾਂ ਦੇ ਕਹਿਣ ਤੇ ਅਸੀਂ ᱛੀਆਂ ਰੱਖੀਆਂ ਅੱਜ ਲਾਸਤ ਦਿਨ ਸੀਗਾ ਸੌਣ ਦਾ ਤੇ ਕੱਲ੍ਹ ਭਾਦੋਂ ਚੜ ਜਾਣੀਆਂ ਤੇ ਅੱਜ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ ਅਸੀਂ ਸਾਹਨੇਵਾਲ ਦੇ ਵਿੱਚ ਇੱਥੇ ਪਿੱਪੜਾ ਬੋੜਾਂ ਦੇ ਥੱਲੇ ਜਿਹੜੀਆਂ ਪੀਂਗਾ ਪਾ ਕੇ ᱛੀਆਂ ਲਈਆਂ ਹੋਈਆਂ ਨੇ ਅੱਜ ਦੇ ਅੰਗੂਲੀਆਂ ਕੋਈ ਸੁਣਾਉਂਦੀਆਂ ਅੱਗੇ ਕਿਤੇ ਪਾਈਆਂ ਬੋਲੀਆਂ ਤਾਂ ਬਹੁਤ ਪਈਆਂ ਹੁਣ ਮੈਂ ਥੱਕ ਗਈ ਤੇ ਪੰਜਾਬੀ ਵਰਸ ਸੁਣਾਉਣੀ ਜਿਹੜੀ ਸਮੱਧ ਰੱਖਦੀ ਆ ਪਹਿਣਾ ਦੇ ਸੰਬੰਧ ਚ ਪਹਿਣਾ ਪਹਿਣਾ ਕਦੇ ਨ ਲੜੀਆਂ ਪਹਿਣਾ ਪਹਿਣਾ ਕਦੇ ਨ ਲੜੀਆਂ ਸਾਡੂ ਮਰਗੇ ਖੈ ਕੇ ਕੋਲਾਂ ਕੂਕਦੀਆਂ ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ ਵਿੱਚ ਬਾਗਾਂ ਦੇ ਇਹ ਕੋਲਾਂ ਕੂਕਦੀਆਂ ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ ਇਹਨਾਂ ਸਾਲ ਇਤਨਾ ਜਿਹੜੀਆਂ ਮਨਾਈਆਂ ਜਾਣਗੀਆਂ ਤੀਆਂ ਹਾਂਜੀ ਵੀਰੇ ਅਸੀਂ ਕਾਫੀ ਜਿਵੇਂ ਹੁਣ ਸ਼ਹਿਰੋਂ ਵੀ ਕਾਫੀ ਲੋਕ ਚੱਲ ਕੇ ਆਏ ਨੇ ਹੈਨਾ ਦੇਖਣ ਲਈ ਕਿ ਪੰਜਾਬ ਦਾ ਜਿਹੜਾ ਅਸਲੀ ਵਿਰਸਾ ਹੈ ਉਹ ਪਿੰਡਾਂ ਵਿੱਚ ਆ ਕਿ ਅਸੀਂ ਚੱਲ ਕੇ ਦੇਖੀਏ ਜਿਵੇਂ ਅਸੀਂ ਇੱਥੇ ਪੁਰਾਣਾ ਵਿਰਾਸਤੀ ਸਮਾਨ ਆ ਜਿਸ ਸਜਾਇਆ ਹੋਇਆ ਗੱਡੇ ਖੜੇ ਕੀਤੇ ਹੋਇਆ ਫੁਲਕਾਰੀਆਂ ਅਗਲੀ ਚੇ ਬਿਛਾਈ ਹੋਏ ਨੇ ਫੁਲਕਾਰੀਆਂ ਪੱਖੀਆਂ ਚਰਖੇ ਰੱਖੇ ਹੋਏ ਮਧਾਣੀਆਂ ਆਪਣਾ ਪੂਰਾ ਪੰਜਾਬੀ ਕਲਚਰ ਅਸੀਂ ਕ੍ਰੀਏਟ ਕੀਤਾ ਹੋਇਆ ਸ਼ਹਿਰੋਂ ਵੀ ਕਾਫੀ ਲੋਕ ਦੇਖਣ ਵਾਸਤੇ ਆਏ ਨੇ ਉਹਨਾਂ ਅੰਦਰ ਵੀ ਖੇਚ ਸੀ ਦੇਖਣ ਦੀ ਪੰਜਾਬੀ ਨਵੀਂ ਪੀੜੀ ਨੂੰ ਵੀ ਪ੍ਰਾਪਤ ਜਿਹੜਾ ਵਿਰਸਾ ਨਾਲ ਜੁੜਿਆ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਜਿਹੜੇ ਔਨ ਵਾਲੀ ਜਨਰੇਸ਼ਨ ਆ ਬੱਚੇ ਉਹ ਆਪਣਾ ਜਿਹੜਾ ਵਿਰਸਾ ਹੈ ਸਾਹਮ ਕੇ ਰੱਖਣ ਤੇ ਭੁੱਲਣ ਮੈਨਾਂ ਨਾ ਚੁਣ ਠੀਕ ਕਹਿਣਾ ਚਾਹੁੰਦੇ ਮੰਮੀ ਪੀੜੀ ਦਾ ਨਵੀਂ ਪੀੜੀ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਆਪਣੇ ਵਿਰਸੇ ਨਾਲ ਜੁੜਨ ਪੰਜਾਬੀ ਮਾਂ ਬੋਲੀ ਨੂੰ ਯਾਦ ਰੱਖਣ ਅਸੀਂ ਕੋਸ਼ਿਸ਼ ਕਰੀਏ ਪੰਜਾਬੀ ਬੋਲੀਏ ਪੰਜਾਬੀ ਲਿਖੀਏ ਔਰ ਪੰਜਾਬੀ ਨੂੰ ਹੀ ਪੈਲਦੇ ਹਾਂ ਪੰਜਾਬ ਪੰਜਾਬੀ ਤੇ ਪੰਜਾਬੀ ਉੱਤੇ ਜਿਉਂਦਾ ਰੱਖੀਏ ਨਜ਼ਰ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਸੁਰੰਜਨਾ ਬਸੇਨ ਤੇ ਸਾਨੂੰ ਜਤਿੰਦਰ ਜੀ ਨੇ ਆਪਣੇ ਪ੍ਰੋਗਰਾਮ ਤੀਆਂ ਦੇ ਵਿੱਚ ਬੁਲਾਇਆ ਤੇ ਦੇਖ ਕੇ ਬੜਾ ਹੀ ਮਨਖੁਸ਼ ਹੋਇਆ ਕਿਉਂਕਿ ਐਕਚੁਅਲੀ ਅਸੀਂ ਆਪਣਾ ਇੱਕ ਆਪਣਾ ਕਢਾਈ ਦਾ ਜਿਹੜਾ ਲੈ ਕੇ ਮੇਰੇ ਹਸਬੰਡ ਹੈ ਸੁਨੀਤ ਤੇ ਬੇਟਾ ਵੰਸ਼ ਹੈ ਉਹਨੂੰ ਅਸੀਂ ਪੂਰਾ ਇਸ ਤਰ੍ਹਾਂ ਆਪਣਾ ਕਰ ਰਹੇ ਹੈਗੇ ਹਾਂ ਤੇ ਪ੍ਰਮੋਟ ਕਰਦੇ ਪਏ ਆ ਬਾਕੀ ਪੰਜਾਬ ਐਮ ਬੇਟਨ ਮਾਤਾ ਨਾਲ ਲੈ ਕੇ ਆਈਆਂ ਆਪਣਾ ਪੰਜਾਬੀ ਵਿਰਸਾ ਪੰਜਾਬੀ ਦੇ ਨਾਲ ਜੋੜਨ ਵਾਸਤੇ ਕਿ ਪਤਾ ਲੱਗੇ ਕਿਉਂਕਿ ਅਲਗੋ ਜਿਹੜਾ ਬੱਚਿਆਂ ਨੇ ਸਾਡੇ ਨੇ ਕੰਮ ਸੰਭਾਲਣਾ ਜਿਹੜੀਆਂ ਫੁਲਕਾਰੀਆਂ ਸੁਬਰ ਹੈ ਬਾਗ ਹੈ ਤਾਂ ਕਿ ਇਹ ਬੱਚੇ ਆਪਣੇ ਕਲਚਰ ਨੂੰ ਲੈ ਕੇ ਤੇ ਬਹੁਤ ਸਾਰੇ ਬੱਚੇ ਬਾਹਰ ਨੂੰ ਭਜਦੇ ਜਾ ਰਹੇ ਹੈਗੇ ਆ ਮੈਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਲੈ ਕੇ ਆਉਣਾ ਚਾਹੁੰਦੀ ਆ ਇਹਦੇ ਫਾਦਰ ਹੈ ਜਿਹੜੇ ਐਮਬਰਾਇਡਰੀ ਨੂੰ ਫੁਲਕਾਰੀ ਨੂੰ ਬਹੁਤ ਉੱਚਾ ਲੈ ਕੇ ਆ ਰਹੇ ਤੇ ਬਾਕੀ ਪਿੰਡ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ